ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਬਣਾ ਰਹੇ ਹਾਂ ਪਨੀਰ ਦੀ ਭੁਰਜੀ, ਜਿਹਦੇ ਲਈ ਆਪਾਂ ਨੇ ਦੋ ਪਿਆਜ਼ ਕੱਟੇ ਨੇ, ਇੱਕ ਲਾਲ ਟਮਾਟਰ, ਦੋ ਹਰੀਆਂ ਮਿਰਚਾਂ ਤੇ ਅੱਧੀ ਕੌਲੀ ਆਪਾਂ ਬੇਸਣ ਲਈ ਆ। ਬੇਸਣ ਨੂੰ ਸਭ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਗਰਮ ਕਰਕੇ 2 ਤੋਂ 3 ਮਿੰਟ ਲਈ ਰੋਸਟ ਕਰ ਲਵਾਂਗੇ। ਆਪਾਂ ਇਹਨੂੰ ਜ਼ਿਆਦਾ ਨਹੀਂ ਰੋਸਟ ਕਰਨਾ, ਹਲਕਾ ਜਿਹਾ ਕੱਚਾਪਣ ਦੂਰ ਹੋ ਜੇ, ਕਲਰ ਨਹੀਂ ਹੁਣ ਇਹਦਾ ਚੇਂਜ ਹੋਣ ਦੇਣਾ। ਇਸ ਤਰੀਕੇ ਨਾਲ ਆਪਾਂ ਚਮਚਾ ਹਿਲਾਉਂਦੇ ਹੋਏ 2 ਤੋਂ 3 ਮਿੰਟ ਭੁੰਨ ਲਵਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰ੍ਹਾਂ ਰੋਸਟ ਕਰਨ ਤੋਂ ਬਾਅਦ ਆਪਾਂ ਇਹਨੂੰ ਇੱਕ ਅਲੱਗ ਤੋਂ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ। ਇਸ ਤਰੀਕੇ ਨਾਲ ਕਈ ਵਾਰ ਆਪਾਂ ਨੂੰ ਛੇਤੀ ਹੁੰਦੀ ਆ, ਕੋਈ ਸਬਜ਼ੀ ਵੀ ਨਹੀਂ ਹੁੰਦੀ, ਤਾਂ ਇਹ ਭੁਰਜੀ ਆਪਾਂ 5 ਮਿੰਟਾਂ 'ਚ ਘਰ ਪਈਆਂ ਚੀਜ਼ਾਂ ਦੇ ਨਾਲ ਬਣਾ ਸਕਦੇ ਹਾਂ। ਜ਼ਿਆਦਾ ਆਪਾਂ ਨੂੰ ਸਬਜ਼ੀ ਦੀ ਟੈਨਸ਼ਨ ਰਹਿੰਦੀ ਹੈ ਕਿਤੇ ਜਾਂਦੇ ਹਾਂ ਜਦ ਆਪਾਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਇੱਥੇ ਪਾਣੀ ਪਾ ਕੇ, ਅੱਧੀ ਕੌਲੀ ਆਪਾਂ ਨੇ ਬੇਸਣ ਸੀਗਾ ਤੇ ਡੇਢ ਕੌਲੀ ਆਪਾਂ ਨੇ ਪਾਣੀ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਘੋਲ ਤਿਆਰ ਕਰ ਲਵਾਂਗੇ। ਘੋਲ ਇਸ ਤਰ੍ਹਾਂ ਤਿਆਰ ਕਰਨਾ ਆਪਣੇ, ਇਹਦੇ ਵਿੱਚ ਕੋਈ ਗੱਠ ਨਹੀਂ ਰਹਿਣੀ ਚਾਹੀਦੀ। ਲਓ ਜੀ, ਆਪਣਾ ਬੇਸਣ ਘੁਲ ਗਿਆ ਤੇ ਤੁਹਾਨੂੰ ਦਿਖਾਉਂਦੇ ਆ ਕਿਹੋ ਜਿਹਾ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਹੋਇਆ। ਹੁਣ ਆਪਾਂ ਨੇ ਆਪਣਾ ਜਿਹੜਾ ਕੜਾਹੀ ਆ ਉਹ ਰੱਖ ਲਈ ਗੈਸ ਔਨ ਕਰਕੇ, ਤੇ ਇਹਦੇ ਵਿੱਚ ਆਪਾਂ ਨੇ cooking ਦੇ ਲਈ 2 ਚਮਚ ਸਰ੍ਹੋਂ ਦੇ ਤੇਲ ਦੇ ਪਾਏ ਆ। ਤੇਲ ਪੂਰਾ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਹੁਣ ਵਿੱਚ ਅੱਧਾ ਚਮਚ ਆਪਾਂ ਨੇ ਜੀਰੇ ਦੇ ਪਾਇਆ। ਜੀਰਾ ਆਪਣਾ ਭੁੰਨਣ ਤੋਂ ਬਾਅਦ ਆਪਾਂ ਨੇ ਕੱਟੇ ਹੋਏ ਇਹਦੇ ਵਿੱਚ ਪਾ ਲੈਣੇ ਆਪਣੇ ਪਿਆਜ਼। ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ, ਨਾ ਕਿ ਜ਼ਿਆਦਾ ਕਾਲਾ ਕਰੀਏ, ਬਰਾਊਨ ਜਿਹਾ ਹੋਣ ਤੱਕ ਇਹਨੂੰ ਆਪਾਂ ਭੁੰਨ ਲਵਾਂਗੇ। ਤੇ ਨਾਲ ਹੀ ਆਪਾਂ ਪਾ ਦੇਣੀ ਆਪਣੀ ਜਿਹੜੀਆਂ ਦੋ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਸੀ, ਉਹ ਪਾ ਦੇਣੀਆਂ ਨੇ। ਲਓ ਜੀ, ਆਪਣਾ ਹੁਣ ਪਿਆਜ਼ ਜਿਹੜਾ ਉਹ ਭੁੰਨ ਗਿਆ ਜਿੰਨਾ ਕਿ ਆਪਾਂ ਨੂੰ ਜ਼ਰੂਰਤ ਸੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਆਪਣੇ ਮਸਾਲੇ, ਹਲਦੀ, ਨਮਕ। ਮਸਾਲਾ ਆਪਾਂ ਪਹਿਲਾਂ ਹੀ ਪਾ ਲਿਆ, ਥੋੜ੍ਹੀ ਜਿਹੀ ਆਪਾਂ ਪਾ ਲਾਂਗੇ ਇੱਥੇ ਪੀਸੀ ਹੋਈ ਹਰੀ ਮਿਰਚ। ਆਪਾਂ ਹਰੀ ਮਿਰਚ ਪੀਸ ਕੇ ਪਾਉਂਦੇ ਹਾਂ। ਇਸ ਤਰ੍ਹਾਂ ਬਹੁਤ ਹੀ ਵਧੀਆ ਆਪਣੀ ਭੁਰਜੀ ਬਣ ਕੇ ਤਿਆਰ ਹੋਊਗੀ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ 2 ਕੁ ਮਿੰਟ ਸੇਕ ਲਵਾ ਕੇ ਜੋ ਆਪਾਂ ਨੇ ਟਮਾਟਰ ਕੱਟੇ ਸੀ ਉਹ ਪਾ ਲੈਣੇ ਆਪਾਂ ਵਿੱਚ ਇਹਦੇ। ਹੁਣ ਇੱਥੇ ਟਮਾਟਰ ਨੂੰ ਵੀ ਸੌਫਟ ਹੋਣ ਤੱਕ ਆਪਾਂ ਨੇ ਭੁੰਨ ਲੈਣਾ, ਜ਼ਿਆਦਾ ਨਹੀਂ ਆਪਾਂ ਭੁੰਨਣਾ, ਥੋੜ੍ਹਾ ਜਿਹਾ ਆਪਾਂ ਨੂੰ ਖੜਵਾਂ ਦਾ ਚਾਹੀਦਾ ਇਹਦੇ ਵਿੱਚ ਟਮਾਟਰ। ਲਓ ਜੀ, ਆਪਣਾ ਹੁਣ ਇਹ ਮਸਾਲਾ ਬਣ ਕੇ ਪ੍ਰੋਪਰ ਤਰੀਕੇ ਨਾਲ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਆਪਣਾ ਬੇਸਣ ਜੋ ਘੋਲ ਬਣਾ ਕੇ ਰੱਖਿਆ ਸੀਗਾ ਆਪਾਂ। ਹੁਣ ਇੱਥੇ ਆਪਾਂ ਗੈਸ ਜਿਵੇਂ ਬਿਲਕੁਲ ਘੱਟ ਕਰ ਦਾਂਗੇ। ਇੱਥੇ ਆਪਾਂ ਚਮਚੇ ਨੂੰ ਐਨ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਇਹ ਨਾਲ ਨਾ ਲੱਗ ਜਾਵੇ ਆਪਣੇ ਲੋਹੜੇ ਦੇ, ਕਿਉਂਕਿ ਇਹ ਦੂਸਰਾ ਹੀ ਲੋਂਡਾ ਨਾ ਕਿ ਨੋਨ ਸਟਿੱਕ। ਇਸ ਤਰ੍ਹਾਂ ਆਪਾਂ ਨੂੰ ਬਹੁਤ ਛੇਤੀ ਛੇਤੀ ਚਲਾਉਣਾ ਚਾਹੀਦਾ ਇੱਥੇ ਚਮਚ। ਇਸ ਤਰੀਕੇ ਨਾਲ ਆਪਣੇ 5-10 ਮਿੰਟਾਂ ਦੇ ਵਿੱਚ ਭੁਰਜੀ ਬਣ ਕੇ ਤਿਆਰ ਹੋ ਜੂਗੀ। ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਦੇਖ ਕੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗੀ। ਲਓ ਜੀ, ਆਪਣੀ ਭੁਰਜੀ ਬਣ ਕੇ ਤਿਆਰ ਆ, ਜੋ ਬਣ ਕੇ ਬਹੁਤ ਹੀ ਸੁਵਾਦਿਸ਼ਟ ਬਣੀ ਆ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।